ਇੱਕ ਨਾ ਜਦੋਂ ਦੀ ਆਹ ਐਤਕੀ krishi kitt ਲਵਾਈ ਆ ਕਿ ਇਹਦੀ ਇੰਨੀ ਮੌਜ ਆ ਕਿ ਨਾ ਤਾਂ ਕੰਬਾਈਨ ਵਾਲੇ ਬੰਦਿਆਂ ਨੂੰ ਫੋਨ ਕਰਨਾ ਪੈਂਦਾ ਹਨਾ ਵੀ ਕਿੰਨਾ ਕੁ ਹੋ ਗਿਆ ਜਾਂ ਕਿੰਨਾ ਕੁ ਨਹੀਂ ਹਨਾ, ਕਿਉਂਕਿ ਬਸ krishi kitt ਖੋਲੋ ਆਰਾਮ ਨਾਲ ਉਹਦੇ ਤੇ ਦੇਖ ਲਓ। ਆ ਦੇਖ ਲਓ ਬਾਈ ਕਿੱਲੇ ਵੱਢ ਹਟੀ ਆ, ਹੁਣ ਨੌ ਕਿੱਲੇ ਦਾ ਘੇਰਾ ਵਾ ਆਪਣਾ ਲੱਗਣਾ ਵਾ, ਤੇ ਬਾਈ ਕਿੱਲੇ ਵੱਢਤੇ ਸੀ ਹਨਾ ਇਹਨੇ ਤੇ ਕਿਸੇ ਦੇ ਹਨਾ। ਤੇ ਦੇਖ ਲਓ ਕਿ ਆਰਾਮ ਨਾਲ ਮੈਂ ਤਾਂ ਇਹ ਤੇ ਹੀ ਦੇਖਦਾ ਰਹਿੰਦਾ ਵੀ ਕਿਹੜੇ ਘੇਰੇ 'ਚ ਚੱਲਦੀ ਆ, ਨੈੱਟ ਤੇ ਖੋਲ ਕੇ ਆ ਦੇਖ ਲਓ ਕਿੰਨੇ ਘੇਰੇ ਵੱਢੇ ਗਏ ਆ, ਸਾਰੇ ਇਹਦੇ ਘੇਰੇ ਆ ਹਨਾ। ਤੇ ਇਹ ਚੀਜ਼ ਦਾ ਬਹੁਤ ਫਾਇਦਾ ਵਾ। ਇਹਨੇ ਬਾਈ ਕਿੱਲੇ ਵੱਢਤੇ, ਦੂਜੀ ਨੇ ਵੱਢੇ ਆ, ਉਹਦੇ ਕੋਲੇ ਅੱਜ ਬਾਹਲਾ ਸੀ। ਆਹ ਦੇਖੋ ਆਹ ਦੂਜੀ ਨੇ ਵੱਢਿਆ ਸਤਾਰਾਂ ਕਿੱਲੇ, ਇਹ ਚੱਕਰ ਆ, ਸਤਾਰਾਂ ਤੋਂ ਅਠਾਰਾਂ ਹੋ ਗਏ ਉਹਦੇ, ਅਠਾਰਾਂ ਹੋਣ ਵਾਲੇ ਆ। ਤੇ ਇਦਾਂ ਦੀ ਮੌਜ ਆ ਹਨਾ ਕਿ ਨਾ ਫੋਨ ਕਰਨਾ ਪੈਂਦਾ ਬੰਦਿਆਂ ਨੂੰ, ਜਦੋਂ ਰਾਤ ਨੂੰ ਖੜਾਤੀ ਉਦੋਂ ਵੀ ਇੰਜਣ ਬੰਦ ਆ ਜਾਣਾ ਆਹ ਸਾਈਨ, ਜਦੋਂ ਚੱਲਦੀ ਆ ਉਦੋਂ ਔਨ ਰਹਿੰਦਾ ਵਾ ਬਸ। ਤੇ ਜਿੱਥੇ ਆਪਾਂ ਦੇਖਣੀ ਵੀ ਆ ਖੜੀ ਉਹ ਵੀ ਟਰੈਕ ਸਾਰਾ ਆ ਜਾਂਦਾ। ਇਹ ਆਹ ਦੇਖਿਓ ਇਹ ਤੋਂ ਆ ਜਾਣਾ, ਆਹ ਦੇਖ ਲਿਓ। ਹੁਣ ਕੰਬਾਈਨ ਤੁਹਾਨੂੰ ਦਿਖਾ ਦੇਣੀ ਆ, ਲਾਲ ਜੀ ਚੱਲਦੀ ਆ ਉਹਨੇ ਜਿੱਥੇ ਵੀ ਕੰਬਾਈਨ ਹੋਈ ਨਾ, ਆਹ ਆ ਗਈ, ਲੈ ਆਹ ਚੱਲਦੀ ਆ। ਜੇ ਜਾਣੀ ਕਿ ਤੁਸੀਂ ਕੰਬਾਈਨ ਟਰੈਕ ਕਰਨੀ ਆ ਹਨਾ, ਤੇ ਇਹ ਟਰੈਕ ਕਰਨ ਦਾ ਆਪਸ਼ਨ ਆ ਜਾਣਾ। ਜੇ ਤੁਸੀਂ ਕਿੱਲੇ ਦੇਖਣੇ ਆ, ਫਾਰਮ ਆ ਗਏ ਤੁਹਾਡੇ, ਜਿਹੜੇ ਮਰਜ਼ੀ ਆਹ ਨੀਲਾ ਹੋਈ ਜਾਣਾ ਜਿਉਂ ਜਿਉਂ ਇਹਨੇ ਵੱਢੀ ਜਾਣਾ, ਜਿਹੜੇ ਮਰਜ਼ੀ ਤੇ ਕਲਿੱਕ ਕਰ ਲਓ। ਆਹ ਦੇਖੋ ਆਹ ਜਿਹੜਾ ਇਹਨੇ ਗਿਆਰਾਂ ਕਿੱਲੇ ਦਾ ਇੱਕ ਗਿਆਰਾਂ ਕਿੱਲੇ ਛੇ ਸੌ ਅਠਾਰਾਂ ਪੁਆਇੰਟ ਦਾ, ਆਹ ਦੇਖੋ ਆਹ ਬਲੂ ਹੋ ਗਿਆ। ਇਹਨੇ ਇੱਕ ਇਹ ਖੱਤਾ ਵੱਢਿਆ ਸੀ ਹਨਾ, ਇਹ ਇੱਕ ਖੱਤਾ ਵੱਢਿਆ ਹੋਇਆ। ਤੇ ਇੱਥੇ ਦੂਜੇ ਤੇ ਜੇ ਕਲਿੱਕ ਕਰ ਲਾਂਗੇ, ਆਹ ਦੇਖੋ ਇਹ ਆਹ ਦੇ ਆਹ ਦੇਖ ਆਹ ਛੇ ਛੇ ਕਿੱਲੇ ਕੁਛ ਦਾ ਪਲਾਟ ਹੋ ਗਿਆ। ਚੱਕੋ ਐਵੇਂ ਅੱਡੋ ਅੱਡ ਸਾਰੇ ਘੇਰੇ ਬਣ ਜਾਣੇ। ਸ਼ਾਮ ਨੂੰ ਸਾਰੇ ਘੇਰਿਆਂ ਦਾ ਅੱਡ ਅੱਡ ਚਾਹੇ ਤੁਸੀਂ ਜੋੜ ਲਾ ਲਓ ਹਨਾ। ਇਹ ਚੀਜ਼ ਹੈ ਇਹਦੇ ਤੇ, ਬਹੁਤ ਸੌਖਾ ਵਾ।